ਬੜੇ ਬੇਦਰਦੀ ਯਾਰ ਹੁੰਦੇ ਨੇ, ਆਖਰ ਬੇਵਫਾਈ ਕਰ ਵੀ ਤਾਂ ਜਾਂਦੇ ਨੇ। ਦਿਨੇ ਡਰਦੇ ਨੇ ਡੱਡੂਆਂ ਦੇ ਕੋਲੋਂ, ਰਾਤੀ ਨਦੀਆਂ ਤਰ ਵੀ ਤਾਂ ਜਾਂਦੇ ਨੇ। ਤੇ ਪਾ ਕੇ ਕਸਮਾਂ ਪਾਕ ਕੁਰਾਨ ਦੀਆਂ, ਬਾਜੀ ਇਸ਼ਕ ਦੀ ਹਾਰ ਵੀ ਤਾਂ ਜਾਂਦੇ ਨੇ। ਤੇ ਫਿਰਦੇ ਨਾਲ ਯਾਰ ਬਣ ਕੇ ਵਾਂਗ ਸੱਪਾਂ ਦੇ ਉਹ ਲੜ ਵੀ ਤਾਂ ਜਾਂਦੇ ਨੇ। ਕੀ ਹੋਇਆ bulleh shah ਸਾਡੇ ਯਾਰ ਛੱਡ ਗਏ, ਲੋਕਾਂ ਦੇ ਮਰ ਵੀ ਤਾਂ ਜਾਂਦੇ ਨੇ, ਲੋਕਾਂ ਦੇ ਮਰ ਵੀ ਤਾਂ ਜਾਂਦੇ ਨੇ। ਤੇਰੀ ਕਈ ਤਸਵੀਰਾਂ ਨੇ ਮੇਰੇ ਕੋਲ, ਪਰ ਦਿਲ ਫਿਰ ਵੀ ਤੇਰਾ ਦੀਦਾਰ ਚਾਹੁੰਦਾ ਹੈ। ਦੇਖਣ ਨੂੰ ਹੈ ਬਹੁਤ ਕੁਝ, ਫਿਰ ਵੀ ਦੇਖਣਾ ਤੇਰੇ ਦਿਲ ਦੇ ਪਾਰ ਚਾਹੁੰਦਾ ਹੈ। ਮੈਂ ਵੀ ਤਾਂ ਵੇਖਾਂ ਕੌਣ ਕੌਣ ਹੈ ਤੇਰੇ ਮਹਿਲ ਵਿੱਚ, ਚਾਹਤ ਤਾਂ ਹੈ ਮੇਰੇ ਅੰਦਰ ਵੀ, ਪਰ ਫਿਰ ਵੀ ਦਿਲ ਆਰ ਜਾਂ ਪਾਰ ਚਾਹੁੰਦਾ ਹੈ, ਪਰ ਫਿਰ ਵੀ ਦਿਲ ਆਰ ਜਾਂ ਪਾਰ ਚਾਹੁੰਦਾ ਹੈ। ਤੂੰ ਰਹਿ ਰਹਿ ਕੇ ਯਾਦ ਆਵੇਂ ਤਾਂ ਮੈਂ ਕੀ ਕਰਾਂ, ਤੇਰੀ ਯਾਦ ਦਿਲ ਤੋਂ ਨਾ ਜਾਵੇ ਤਾਂ ਮੈਂ ਕੀ ਕਰਾਂ। ਸੁਣਿਆ ਹੈ ਖਵਾਬ 'ਚ ਹੁੰਦੀਆਂ ਨੇ ਮੁਲਾਕਾਤਾਂ, ਜੇ ਮੈਨੂੰ ਨੀਂਦ ਹੀ ਨਾ ਆਏ ਤਾਂ ਮੈਂ ਕੀ ਕਰਾਂ। ਨਸਲੀ ਯਾਰ ਕੋਈ ਮਿਲ ਜਾਵੇ ਸ਼ਾਹ ਜੀ, ਤਾਂ ਜੱਗ ਦਾ ਕੋਈ ਭਾਰ ਨਹੀਂ ਹੁੰਦਾ। ਤੇ ਬੰਦੇ ਉੱਤੋਂ ਉੱਤੋਂ ਸੱਜਣ ਬਣਾਈ ਰੱਖਦੇ, ਸੱਚਾ ਦਿਲ ਵਿੱਚ ਪਿਆਰ ਨਹੀਂ ਹੁੰਦਾ। ਜੇ ਕੰਡ ਉੱਤੇ ਨਸਲੀ ਯਾਰ ਹੋਵਣ, ਉਸ ਕੰਡ ਦੇ ਉੱਤੇ ਕਦੇ ਵਾਰ ਨਹੀਂ ਹੁੰਦਾ। ਉਹਨੇ ਆਖਿਆ ਕੁਝ ਬਟਨਾਂ ਨੂੰ ਕਾਜ ਹੁੰਦੇ, ਤੇ ਦੁੱਖਾਂ ਦੀਆਂ ਮਰਜ਼ਾਂ ਦੇ ਚੰਗੇ ਸੱਜਣ ਇਲਾਜ ਹੁੰਦੇ, ਦੁੱਖਾਂ ਦੀਆਂ ਮਰਜ਼ਾਂ ਦੇ ਚੰਗੇ ਸੱਜਣ ਇਲਾਜ ਹੁੰਦੇ। ਜਿਨ੍ਹਾਂ ਦੁੱਖਾਂ ਵਿੱਚ ਦਿਲਬਰ ਰਾਜੀ, ਮੈਂ ਸੁੱਖ ਉਹਨਾਂ ਤੋਂ ਵਾਰੇ। ਦੁੱਖ ਕਬੂਲ ਮੁਹੰਮਦ ਬਖਸ਼ਾ, ਤੇ ਰਾਜੀ ਰਹਿਣ ਪਿਆਰੇ। ਕੋਈ ਕਿਸੇ ਦਾ ਦਰਦੀ ਨਹੀਂ, ਇਹ ਮਤਲਬ ਦੇ ਨੇ ਯਾਰਾਂ ਨੇ। ਸੱਚੇ ਪੱਕੇ ਲੋਕਾਂ ਵਾਲੇ ਹੁਣ ਤੁਰ ਗਏ ਯਾਰ ਜਮਾਨੇ। ਚੁੱਕ ਪਰਦਾ ਸੋਹਣਿਆ ਮੁਖੜੇ ਤੋਂ, ਲੁਕ ਲੁਕ ਕੇ ਗੁਜ਼ਾਰਾ ਨਹੀਂ ਹੁੰਦਾ। ਅੱਜ ਦਿਲ ਦੀ ਮਰਜ਼ੀ ਕਰ ਪੂਰੀ, ਮੁੜ ਕੇ ਦੀਦਾਰ ਦੁਬਾਰਾ ਨਹੀਂ ਹੁੰਦਾ। ਨਾ ਲੱਭ ਯਾਰ ਨੂੰ ਮਸਜਿਦ ਮੰਦਰ ਵਿੱਚ, ਲੱਭ ਯਾਰ ਨੂੰ ਆਪਣੇ ਅੰਦਰ ਵਿੱਚ। ਪਾਵੀਂ ਪੈਰ ਨਾ ਇਸ਼ਕ ਸਮੁੰਦਰ ਵਿੱਚ, ਤੈਥੋਂ ਪਾਰ ਕਿਨਾਰਾ ਨਹੀਂ ਹੁੰਦਾ। ਇਸ ਪਿਆਰ ਨੂੰ ਦਿਲ ਵਿੱਚੋਂ ਕੱਢ ਦੇਵਾਂ, ਇਹ ਰੋਜ਼ ਦਾ ਝਗੜਾ ਮੈਂ ਵੰਡ ਦੇਵਾਂ। ਯਾਰ ਮੈਂ ਤੈਨੂੰ ਛੱਡ ਦੇਵਾਂ, ਤੇਰੇ ਬਾਝ ਗੁਜ਼ਾਰਾ ਨਹੀਂ ਹੁੰਦਾ, ਉਹ ਤੇਰੇ ਬਾਝ ਗੁਜ਼ਾਰਾ ਨਹੀਂ ਹੁੰਦਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ruhani safar channel ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।